ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਗਾਜੀਆਣੇ ਦਾ ਕੁੰਡਾ, ਪਿੰਡ ਦੌਧਰ ਦਾ ਅਰਜਨ ਵੈਲੀ, ਪਿੰਡ ਛੀਨੀਵਾਲ ਦਾ ਮੰਗਲ ਤੇ ਪਿੰਡ ਝੋਰੜਾਂ ਦਾ ਲਾਲ ਸਿਉਂ। ਜਦੋਂ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ ਪੰਜਾਬ 'ਚ, ਉਸ ਵੇਲੇ ਇਹ ਨਾਮਵਰ ਡਾਕੂ ਹੁੰਦੇ ਸੀ ਪੰਜਾਬੀ ਸੂਰਮੇ। ਇਹਨਾਂ ਦੇ ਵਿੱਚੋਂ ਅੱਜ ਮੈਂ ਸਿਰਫ ਲਾਲ ਸਿੰਘ ਝੋਰੜਾਂ ਵਾਲੇ ਦੀ ਜੀਵਨੀ ਲੈ ਕੇ ਹਾਜ਼ਰ ਹੋਇਆ। ਕਹਾਣੀ ਸੁਣ ਕੇ ਤੁਸੀਂ ਸੋਚਣ ਵਾਸਤੇ ਮਜਬੂਰ ਹੋ ਜਾਵੋਗੇ ਕਿ ਕੋਈ ਬੰਦਾ ਇੰਨਾ ਦਲੇਰ ਕਿਵੇਂ ਹੋ ਸਕਦਾ ਹੈ। ਆਓ ਸਟੋਰੀ ਸ਼ੁਰੂ ਕਰਦੇ ਹਾਂ। ਇਹ ਲਾਲ ਸਿੰਘ ਝੋਰੜਾਂ ਵਾਲਾ ਸਰਦੇ ਵਰਦੇ ਘਰ ਦਾ ਨੌਜਵਾਨ ਤੇ ਆਪਣੇ ਸਮੇਂ ਅੰਗਰੇਜ਼ਾਂ ਦੇ ਰਾਜ ਵੇਲੇ ਦੀਆਂ 10 ਜਮਾਤਾਂ ਪੜ੍ਹਿਆ ਹੋਇਆ ਸੀ। ਅਗਾਂਹ ਵਧੂ ਸੋਚ ਦਾ ਧਾਰਨੀ ਹੋਣ ਕਰਕੇ ਜਦੋਂ ਅੰਗਰੇਜ਼ਾਂ ਖਿਲਾਫ ਆਜ਼ਾਦੀ ਦੀ ਲਹਿਰ ਚੱਲਦੀ ਸੀ ਤਾਂ ਇਸ ਨੇ ਆਪਣੇ ਪਿੰਡ ਵਿੱਚ ਇੱਕ ਡਰਾਮਾ ਕਰਵਾਇਆ ਅੰਗਰੇਜ਼ਾਂ ਦੇ ਖਿਲਾਫ, ਤੇ ਜਿਹੜੇ ਅੰਗਰੇਜ਼ਾਂ ਦੇ ਟੌਟ ਹੁੰਦੇ ਸੀ, ਨੰਬਰਦਾਰ, ਜੈਲਦਾਰ, ਇਹਨਾਂ ਨੇ ਸਰਕਾਰ ਕੋਲੇ ਮੁਖਬਰੀ ਕਰ ਦਿੱਤੀ ਤੇ ਅੰਗਰੇਜ਼ ਸਰਕਾਰ ਨੇ ਲਾਲ ਸਿੰਘ ਝੋਰੜਾਂ ਵਾਲੇ ਦੇ ਵਾਰੰਟ ਕੱਢ ਦਿੱਤੇ, ਜਿਸ ਕਰਕੇ ਲਾਲ ਸਿੰਘ ਝੋਰੜਾਂ ਵਾਲਾ ਜਦੋਂ ਘਰੋਂ ਫਰਾਰ ਹੋਣ ਲੱਗਿਆ ਤਾਂ ਇਸ ਨੇ ਆਪਣੇ ਨਾਲ ਆਪਣੇ ਪਿੰਡ ਦੇ ਤਿੰਨ ਮੁੰਡੇ ਹੋਰ ਰਲਾ ਲਏ, ਬਖਤੌਰ ਸਿੰਘ, ਫੁੰਮਣ ਸਿੰਘ ਤੇ ਜੋਰਾ ਸਿੰਘ। ਹੁਣ ਇਹ ਚਾਰੇ ਮਰਦ ਫਰਾਰ ਹੋ ਕੇ ਡਾਕੂ ਬਣ ਗਏ ਤੇ ਸਾਰਿਆਂ ਤੋਂ ਪਹਿਲਾ ਕੰਮ ਇਹਨਾਂ ਨੇ ਪਿੰਡ ਸ਼ਾਹਜਹਾਨਪੁਰ ਦੇ ਅਨਾਇਤ ਖਾਂ ਮੁਸਲਮਾਨ ਨੂੰ ਸੋਧਿਆ, ਜਿਹੜਾ ਅੰਗਰੇਜ਼ਾਂ ਦਾ ਬਹੁਤ ਵੱਡਾ ਟੌਟ ਹੁੰਦਾ ਸੀ ਉਸ ਵੇਲੇ। ਇਲਾਕੇ 'ਚ ਇਹਨਾਂ ਦੀ ਚਰਚਾ ਹੋਣ ਲੱਗ ਪਈ ਤੇ ਪੁਲਿਸ ਨੇ ਇਹਨਾਂ ਦੀ ਭਾਲ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ। ਪਰ ਛੇਤੀ ਹੀ ਇਹਨਾਂ ਦਾ ਨਾਮ ਇੰਨਾ ਮਸ਼ਹੂਰ ਹੋ ਗਿਆ ਕਿ ਪਿੰਡ ਗਾਜੀਆਣੇ ਵਾਲੇ ਕੁੰਡੇ ਦੇ ਨਾਲ ਤੇ ਪਿੰਡ ਦੌਧਰ ਵਾਲੇ ਅਰਜਨ ਵੈਲੀ ਦੇ ਨਾਲ ਤੇ ਪਿੰਡ ਛੀਨੀਵਾਲ ਦੇ ਮੰਗਲ ਸਿੰਘ ਦੇ ਨਾਲ ਇਹਨਾਂ ਦੀ ਯਾਰੀ ਪੈ ਗਈ। ਇਹ ਆਮ ਲੋਕਾਂ ਨੂੰ ਕੁਛ ਨਹੀਂ ਕਹਿੰਦੇ ਸੀ, ਗਰੀਬ ਗੁਰਬੇ ਦੀ ਮਦਦ ਕਰਦੇ, ਪਰ ਤਕੜੇ ਸ਼ਾਹੂਕਾਰ ਲੋਕਾਂ ਨੂੰ ਇਹ ਲੁੱਟਦੇ। ਪਰ ਅੰਗਰੇਜ਼ਾਂ ਦੇ ਨਾਲ-ਨਾਲ ਪਟਿਆਲੇ ਰਿਆਸਤ ਦਾ ਰਾਜਾ ਵੀ ਹੱਥ ਧੋ ਕੇ ਇਹਨਾਂ ਦੇ ਮਗਰ ਪੈ ਗਿਆ। ਉਹਨੇ ਆਪਣੇ ਪੁਲਿਸ ਦੀਆਂ ਟੁਕੜੀਆਂ ਚਾਰ ਚੁਫੇਰੇ ਭੇਜ ਦਿੱਤੀਆਂ ਕਿ ਜਿੱਥੋਂ ਵੀ ਇਹ ਮਿਲਦੇ ਆ, ਇਹਨਾਂ ਨੂੰ ਜਿਉਂਦਿਆਂ ਨੂੰ ਫੜ ਕੇ ਲਿਆਓ। ਤੇ ਇੱਕ ਦਿਨ ਪਟਿਆਲੇ ਦੇ ਰਾਜੇ ਦਾ ਬਿਆਨ ਆਇਆ ਕਿ ਜੇ ਇਹਨਾਂ ਚੋਂ ਕਿਸੇ ਵੀ ਡਾਕੂ ਨੇ ਮੇਰੀ ਰਿਆਸਤ ਵਿੱਚ ਦਿਨੇ ਜਾਂ ਰਾਤ ਨੂੰ ਪੈਰ ਧਰਿਆ, ਉਹ ਇਸ ਰਿਆਸਤ ਵਿੱਚੋਂ ਜਿਉਂਦਾ ਨਹੀਂ ਜਾ ਸਕਦਾ। ਮੈਂ ਉਹਨਾਂ ਨੂੰ ਮਾਰ ਕੇ ਬੋਹੜ ਦੇ ਦਰਖਤ ਨਾਲ ਪਿੰਡ ਦੀ ਸੱਥ ਵਿੱਚ ਟੰਗ ਦਿਆਂਗਾ। ਤੇ ਨਾਲ ਹੀ ਵੱਡੇ ਵੱਡੇ ਇਨਾਮ ਇਹਨਾਂ ਦੇ ਸਿਰਾਂ ਤੇ ਰੱਖ ਦਿੱਤੇ। ਕਈ ਇਨਾਮ ਅੰਗਰੇਜ਼ ਸਰਕਾਰ ਨੇ ਰੱਖੇ, ਕਈ ਪਟਿਆਲਾ ਰਿਆਸਤ ਨੇ ਵੀ ਰੱਖ ਦਿੱਤੇ ਕਿ ਜਿਹੜਾ ਇਹਨਾਂ ਨੂੰ ਫੜਾਊਗਾ ਉਸ ਨੂੰ ਮੁਰੱਬੇ ਜ਼ਮੀਨ ਦੇ ਦਿੱਤੇ ਜਾਣਗੇ, ਉਸ ਦੇ ਖੇਤਾਂ 'ਚ ਸਰਕਾਰ ਖੂਹ ਲਵਾ ਕੇ ਦੇਵੇਗੀ, ਉਹਨਾਂ ਨੂੰ ਨਗਦ ਇਨਾਮ ਵੀ ਦਿੱਤਾ ਜਾਵੇਗਾ। ਇੱਕ ਦਿਨ ਇਹ ਸਾਰੇ ਡਾਕੂ ਸੂਰਮੇ ਝਿੜੀ 'ਚ ਬੈਠੇ ਸੀ। ਇਹਨਾਂ 'ਚੋਂ ਲਾਲ ਸਿੰਘ ਝੋਰੜਾਂ ਵਾਲੇ ਨੇ ਤਕਰੀਰ ਕੀਤੀ ਕਿ ਆਪਾਂ ਇੱਕ ਦਿਨ ਮਰ ਤਾਂ ਜਾਣਾ ਹੈ, ਪਰ ਅੰਗਰੇਜ਼ਾਂ ਨਾਲ ਆਪਾਂ ਬਾਅਦ ਵਿੱਚ ਦੇਖ ਲਵਾਂਗੇ, ਆਪਾਂ ਪਹਿਲਾਂ ਪਟਿਆਲੇ ਵਾਲੇ ਰਾਜੇ ਨੂੰ ਸਬਕ ਸਿਖਾਈਏ। ਕਿ ਪਟਿਆਲੇ ਦਾ ਮਹਾਰਾਜਾ ਭੁਪਿੰਦਰ ਸਿੰਘ ਪਿੰਡ ਉੱਭੇਵਾਲ ਵਿਆਹਿਆ ਹੋਇਆ ਸੀ।
ਇਹਨਾਂ ਨੇ ਸਕੀਮ ਬਣਾਈ ਕਿ ਆਪਾਂ ਉਹਦੇ ਸਹੁਰਿਆਂ ਦੇ ਪਿੰਡ ਡਾਕਾ ਮਾਰਨਾ। ਇਹ ਸਾਰੇ ਮਰਦ ਇਕੱਠੇ ਹੋਏ, ਘੋੜਿਆਂ ਤੇ ਚੜ੍ਹੇ ਤੇ ਇਹਨਾਂ ਨੇ ਜਾ ਕੇ ਉੱਭੇਵਾਲ ਪਿੰਡ ਨੂੰ ਘੇਰਾ ਪਾ ਲਿਆ। ਪਿੰਡ ਦੇ ਸੱਥ 'ਚ ਖੜ੍ਹ ਕੇ ਇਹਨਾਂ ਨੇ ਲਲਕਾਰ ਕੇ ਕਿਹਾ ਕਿ ਪਟਿਆਲਾ ਰਿਆਸਤ ਦਾ ਮਹਾਰਾਜਾ ਕਹਿੰਦਾ ਸੀ ਕਿ ਇਹ ਮੇਰੀ ਰਿਆਸਤ ਵਿੱਚ ਪੈਰ ਪਾ ਕੇ ਦਿਖਾਉਣ, ਪਰ ਅੱਜ ਅਸੀਂ ਉਸ ਦੇ ਸਹੁਰਿਆਂ ਦਾ ਪਿੰਡ ਲੁੱਟਣ ਵਾਸਤੇ ਆਏ ਹਾਂ। ਪਿੰਡ 'ਚ ਜਿਹੜੇ ਸੂਦਖੋਰ ਸ਼ਾਹੂਕਾਰ ਸੀ, ਜੱਟਾਂ ਦੀਆਂ ਜ਼ਮੀਨਾਂ ਨੱਪੀ ਜਾਂਦੇ ਸੀ ਵਿਆਜ ਨੂੰ ਵਿਆਜ ਲਗਾ ਕੇ, ਜਾਂ ਹੋਰ ਜਿਹੜੇ ਸਰਕਾਰ ਦੇ ਟਾਊਟ ਸੀ ਜਾਂ ਕੋਈ ਜ਼ਿਆਦਾ ਅਮੀਰ ਸੀ, ਉਹਨਾਂ ਦੇ ਘਰ ਦਿਨ ਦਿਹਾੜੇ ਇਹਨਾਂ ਸਾਰੇ ਸੂਰਮਿਆਂ ਨੇ ਲੁੱਟੇ ਤੇ ਜਾਂਦੇ ਹੋਏ ਪਿੰਡ ਦੀ ਸੱਥ 'ਚ ਖੜ੍ਹ ਕੇ ਲਲਕਾਰ ਕੇ ਕਹਿ ਗਏ ਕਿ ਪਟਿਆਲੇ ਵਾਲੇ ਰਾਜੇ ਨੂੰ ਸੁਨੇਹਾ ਦੇ ਦਿਓ ਕਿ ਲਾਲ ਸਿੰਘ ਝੋਰੜਾਂ ਵਾਲਾ, ਕੁੰਡਾ ਸਿੰਘ ਗਾਜੀਆਣੇ ਵਾਲਾ ਤੇ ਪਿੰਡ ਦੌਧਰ ਵਾਲਾ ਅਰਜਨ ਵੈਲੀ ਆਏ ਸੀ, ਉਸ ਵੱਡੇ ਮਰਦ ਦੇ ਸਹੁਰੇ ਪਿੰਡ ਚੋਂ ਲੁੱਟ ਕੇ ਲੈ ਕੇ ਗਏ ਆ, ਜੇ ਹਿੰਮਤ ਹੈ ਤੇ ਸਾਨੂੰ ਜਿਉਂਦਿਆਂ ਨੂੰ ਫੜ ਕੇ ਦਿਖਾਵੇ ਪਟਿਆਲੇ ਦਾ ਰਾਜਾ। ਜਦੋਂ ਨੂੰ ਪਟਿਆਲੇ ਦਰਬਾਰ ਵਿੱਚ ਖਬਰ ਪਹੁੰਚੀ, ਜਦੋਂ ਨੂੰ ਅੰਗਰੇਜ਼ਾਂ ਦੀ ਪੁਲਿਸ ਉੱਥੇ ਆਈ, ਉਦੋਂ ਨੂੰ ਇਹ ਸੂਰਮੇ ਘੋੜਿਆਂ ਨੂੰ ਅੱਡੀਆਂ ਲਾ ਕੇ ਅੱਗੇ ਲੰਘ ਗਏ। ਪਰ ਮਹਾਰਾਜਾ ਪਟਿਆਲੇ ਦੀਆਂ ਅੱਖਾਂ 'ਚ ਖੂਨ ਉਤਰ ਆਇਆ, ਕਿਉਂਕਿ ਉਹਦੇ ਨੱਕ ਤੇ ਦੀਵਾ ਬਾਲ ਦਿੱਤਾ ਸੀ ਇਹਨਾਂ ਮਰਦਾਂ ਨੇ, ਜਿਸ ਕਰਕੇ ਪਿੰਡਾਂ ਦੀਆਂ ਸੱਥਾਂ 'ਚ ਇਹਨਾਂ ਦੇ ਨਾਮ ਦੀ ਚਰਚਾ ਹੁੰਦੀ ਰਹਿੰਦੀ। ਪਰ ਜਿਹੜੇ ਆ ਸਰਕਾਰੀ ਟਾਊਟ ਹੁੰਦੇ ਸੀ, ਆ ਜੈਲਦਾਰ, ਨੰਬਰਦਾਰ ਜਾਂ ਹੋਰ ਸਰਕਾਰ ਦੇ ਚਾਪਲੂਸ, ਉਹ ਦਿਨ ਦਿਹਾੜੇ ਕੱਲੇ ਦੇ ਕੱਲੇ ਘਰੋਂ ਨਾ ਨਿਕਲਦੇ। ਉਹਨਾਂ ਨੂੰ ਡਰ ਲੱਗਦਾ ਰਹਿੰਦਾ ਕਿ ਜੇ ਕੋਈ ਇਹਨਾਂ ਚੋਂ ਮਿਲ ਪਿਆ, ਉਹਨੇ ਸਾਨੂੰ ਪਾਰ ਬੁਲਾ ਦੇਣਾ। ਇੰਨੀ ਦਹਿਸ਼ਤ ਹੋ ਗਈ ਸੀ ਇਹਨਾਂ ਮਰਦਾਂ ਦੇ ਨਾਮ ਦੀ ਪੰਜਾਬ ਦੇ ਵਿੱਚ। ਇਹਨਾਂ ਨੇ ਹੋਰ ਬਹੁਤ ਸਾਰੇ ਡਾਕੇ ਮਾਰੇ ਆ, ਉਹਨਾਂ ਡਾਕਿਆਂ ਦਾ ਜ਼ਿਕਰ ਵੀ ਆਪਾਂ ਕਰਦੇ ਆਂ, ਪਰ ਪਹਿਲਾਂ ਜ਼ਿਕਰ ਕਰਦੇ ਆਂ ਉਹ ਇਤਿਹਾਸਕ ਕੰਮ ਜਿਹਦੇ ਕਰਕੇ ਇਹਨਾਂ ਦਾ ਨਾਮ ਰਹਿੰਦੀ ਦੁਨੀਆ ਤੱਕ ਅਮਰ ਰਹੇਗਾ। ਉਹ ਕਿਹੜਾ ਕੰਮ ਕੀਤਾ, ਆਓ ਧਿਆਨ ਨਾਲ ਸੁਣਿਓ। ਪਿੰਡ ਬਡਰੁੱਖਾਂ ਦੀ ਬਦਚਲਨ ਔਰਤ ਸੀ ਹਰਨਾਮੀ। ਇਹ ਹਰਨਾਮੀ ਪਿੰਡ ਚੱਠੇ ਸੇਖਵਾਂ ਦੇ ਸੁੱਚਾ ਸਿਉਂ ਨਾਲ ਵਿਆਹੀ ਹੋਈ ਸੀ, ਪਰ ਇਸ ਬਦਚਲਨ ਔਰਤ ਨੇ ਆਪਣੀ ਮਾਂ ਨਾਲ ਮਿਲ ਕੇ ਆਪਣੇ ਘਰ ਵਾਲੇ ਸੁੱਚਾ ਸਿਉਂ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਤਾਂ ਕਿ ਉਹਦੀ ਜ਼ਮੀਨ ਜਾਇਦਾਦ ਇਸ ਨੂੰ ਮਿਲ ਜਾਵੇ। ਪਰ ਜਦੋਂ ਪੁਲਿਸ ਕੋਲੇ ਗੱਲ ਗਈ, ਤਫਤੀਸ਼ ਹੋਈ ਤੇ ਅੰਗਰੇਜ਼ ਸਰਕਾਰ ਨੇ ਇਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਤੇ ਜੇਲ੍ਹ ਕੱਟਦਿਆਂ ਕੱਟਦਿਆਂ ਇਸ ਹਰਨਾਮੀ ਦੇ ਸਬੰਧ ਪਟਿਆਲਾ ਰਾਜ ਦੇ ਅੰਗਰੇਜ਼ੀ ਅਫਸਰ ਬੀਟੀ ਦੇ ਨਾਲ ਬਣ ਗਏ। ਇਹ ਬੀਟੀ ਅਫਸਰ ਉਹ ਸੀ ਜਿਸ ਨੇ ਗੁਰੂ ਕੇ ਬਾਗ ਦੇ ਮੋਰਚੇ ਵਿੱਚ ਸਿੰਘਾਂ ਦੀਆਂ ਹੱਡੀਆਂ, ਲੱਤਾਂ, ਪਸਲੀਆਂ ਕੁੱਟ-ਕੁੱਟ ਕੇ ਤੋੜੇ ਸਨ। ਜੇ ਇਹਦਾ ਜ਼ਿਆਦਾ ਜ਼ਿਕਰ ਪੜ੍ਹਨਾ ਹੋਇਆ ਤੇ ਗੁਰੂ ਕੇ ਬਾਗ ਮੋਰਚੇ ਦਾ ਇਤਿਹਾਸ ਪੜ੍ਹ ਲਿਓ। ਇਹ ਪਟਿਆਲਾ ਰਾਜ ਦਾ ਅੰਗਰੇਜ਼ ਅਫਸਰ ਸੀ, ਸਿੱਖਾਂ ਦਾ ਜਾਨੀ ਦੁਸ਼ਮਣ ਰਿਹਾ ਇਹ। ਪਰ ਜਦੋਂ ਇਹਦੇ ਸਬੰਧ ਹਰਨਾਮੀ ਨਾਲ ਬਣੇ, ਇਸ ਨੇ ਆਪਣਾ ਅਸਰ ਰਸੂਖ ਵਰਤ ਕੇ ਹਰਨਾਮੀ ਨੂੰ ਜੇਲ੍ਹ ਚੋਂ ਰਿਹਾਅ ਕਰਾ ਦਿੱਤਾ। ਹਰਨਾਮੀ ਫੇਰ ਵਾਪਸ ਪਿੰਡ ਚੱਠੇ ਸੇਖਵਾਂ ਆਈ ਤੇ ਸੁੱਚਾ ਸਿਉਂ ਦੇ ਤਾਏ ਦੇ ਮੁੰਡੇ ਅਰਜਨ ਸਿੰਘ ਨਾਲ ਕਰੇਵਾ ਕਰਾ ਕੇ ਰਹਿਣ ਲੱਗ ਪਈ। ਪਰ ਇਹਨੇ ਆਪਣੇ ਲੱਛਣ ਨਹੀਂ ਬਦਲੇ, ਇਹ ਉਵੇਂ ਹੀ ਇਸ ਬੀਟੀ ਅਫਸਰ ਨੂੰ ਮਿਲਣ ਜਾਂਦੀ ਆਉਂਦੀ ਰਹੀ।
ਤੇ ਇਹਦਾ ਆਚਰਣ ਪਹਿਲਾਂ ਨਾਲੋਂ ਵੀ ਜ਼ਿਆਦਾ ਖਰਾਬ ਹੋ ਗਿਆ। ਇੱਕ ਦਿਨ ਗੁੱਸੇ 'ਚ ਆ ਕੇ ਅਰਜਨ ਸਿੰਘ ਨੇ ਆਪਣੇ ਗੰਡਾਸੇ ਦੇ ਨਾਲ ਇਸ ਹਰਨਾਮੀ ਨੂੰ ਵੱਢ ਕੇ ਅੱਧ ਮਰੀ ਕਰਕੇ ਨਹਿਰ 'ਚ ਸੁੱਟ ਦਿੱਤਾ। ਪਰ ਇਹ ਮਰੀ ਨਹੀਂ ਸੀ, ਕਿਵੇਂ ਨਾ ਕਿਵੇਂ ਨਹਿਰ ਵਿੱਚੋਂ ਨਿਕਲ ਆਈ ਤੇ ਇਸ ਨੇ ਥਾਣੇ ਰਿਪੋਰਟ ਦੇ ਦਿੱਤੀ ਤੇ ਇਸ ਅਰਜਨ ਸਿੰਘ ਨੂੰ ਇਰਾਦਾ ਕਤਲ ਕੇਸ ਵਿੱਚ ਉਮਰ ਕੈਦ ਹੋ ਗਈ। ਪਰ ਇਹ ਉਸ ਅੰਗਰੇਜ਼ ਅਫਸਰ ਨੂੰ ਮਿਲਣ ਜਾਂਦੀ ਰਹੀ ਤੇ 1937 ਵਿੱਚ ਉਹ ਅੰਗਰੇਜ਼ ਬੀਟੀ ਰਿਟਾਇਰ ਹੋ ਗਿਆ ਤੇ ਹਰਨਾਮੀ ਦੇ ਪਿੰਡ ਚੱਠੇ ਸੇਖਵਾਂ ਦੇ ਵਿੱਚ ਉਹ ਕੋਠੀ ਪਾ ਕੇ ਰਹਿਣ ਲੱਗ ਪਿਆ। ਤੇ ਹੁਣ ਤਾਂ ਹਰਨਾਮੀ ਲਈ ਆਉਣਾ ਜਾਣਾ ਪਹਿਲਾਂ ਨਾਲੋਂ ਵੀ ਸੌਖਾ ਹੋ ਗਿਆ ਤੇ ਸ਼ਰਮ ਹਯਾ ਦੇ ਸਾਰੇ ਹੱਦਾਂ ਬੰਨੇ ਪਾਰ ਕਰਕੇ ਇਹ ਤਾਂ ਅੰਗਰੇਜ਼ ਅਫਸਰ ਦੇ ਨਾਲ ਉਹਦੀ ਕੋਠੀ 'ਚ ਹੀ ਰਹਿਣ ਲੱਗ ਪਈ ਪਿੰਡ ਦੇ ਲੋਕਾਂ ਦੇ ਸਾਹਮਣੇ। ਪਰ ਪਿੰਡ ਦੇ ਗਰੀਬ ਲੋਕ ਕੀ ਕਰ ਸਕਦੇ ਸੀ? ਇੱਕ ਤਾਂ ਉਹ ਪਟਿਆਲਾ ਰਾਜ ਦਾ ਬਹੁਤ ਵੱਡਾ ਅਫਸਰ ਸੀ, ਦੂਸਰਾ ਉਸ ਦੀ ਕੋਠੀ ਅੱਗੇ ਪਹਿਰਾ ਲੱਗਿਆ ਰਹਿੰਦਾ ਸਰਕਾਰ ਵੱਲੋਂ, ਕੋਈ ਉਸ ਦੀ ਹਵਾ ਵੱਲ ਨਹੀਂ ਸੀ ਝਾਕ ਸਕਦਾ। ਪਰ ਇਸੇ ਪਿੰਡ ਚੱਠੇ ਸੇਖਵਾਂ ਦਾ ਸੀ ਸਰਦਾਰ ਕਾਕਾ ਸਿੰਘ, ਜਿਸ ਨੇ ਗੁਰੂ ਕੇ ਬਾਗ ਵਾਲੇ ਮੋਰਚੇ 'ਚ ਇਸ ਬੀਟੀ ਅਫਸਰ ਦੀਆਂ ਡਾਂਗਾਂ ਆਪਣੇ ਪਿੰਡੇ ਤੇ ਖਾਧੀਆਂ ਸੀ। ਜਦੋਂ ਵੀ ਇਹ ਇਸ ਅੰਗਰੇਜ਼ ਅਫਸਰ ਨੂੰ ਦੇਖਦਾ, ਇਹਦਾ ਖੂਨ ਖੌਲ ਉੱਠਦਾ, ਇਹਦੀਆਂ ਅੱਖਾਂ ਦੇ ਵਿੱਚ ਲਹੂ ਉਤਰਿਆ ਆਉਂਦਾ। ਇਹਨੇ ਸੋਚਿਆ ਮੇਰੇ ਇਕੱਲੇ ਤੋਂ ਤੇ ਕੁਝ ਹੋਣਾ ਨਹੀਂ, ਤੇ ਇਹ ਪੁੱਛਦਾ ਪੁਛਾਉਂਦਾ ਇਹਨਾਂ ਮਰਦ ਡਾਕੂਆਂ ਦੇ ਕੋਲ ਚਲਿਆ ਗਿਆ। ਇਹ ਸਾਰੇ ਡਾਕੂ ਝਿੜੀ 'ਚ ਇਕੱਠੇ ਬੈਠੇ ਸੀ। ਇਹ ਕਾਕਾ ਸਿੰਘ ਨੇ ਜਾ ਕੇ ਉਹਨਾਂ ਅੱਗੇ ਹੱਡ ਬੀਤੀ ਦੱਸੀ ਕਿ ਮੇਰੇ ਪਿੰਡ ਦੀ ਨੂੰਹ ਹਰਨਾਮੀ ਨੂੰ ਕਿਵੇਂ ਇਹ ਅਫਸਰ ਆਪਣੇ ਮਹਿਲਾਂ ਵਿੱਚ ਰੱਖੀ ਬੈਠਾ ਹੈ, ਹੋਰ ਵੀ ਪਿੰਡ ਦੀਆਂ ਧੀਆਂ ਭੈਣਾਂ ਵੱਲ ਇਹ ਮਾੜੀ ਨਜ਼ਰ ਰੱਖਦਾ ਹੈ ਤੇ ਕਿਵੇਂ ਗੁਰੂ ਕੇ ਬਾਗ ਦੇ ਮੋਰਚੇ 'ਚ ਇਹਨੇ ਸਿੰਘਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਸੀ। ਆਪਾਂ ਇਸ ਦਾ ਕੰਡਾ ਕੱਢਣਾ। ਜਦੋਂ ਕੌਮ ਦੀ ਅਣਖ ਦੀ ਗੱਲ ਆਈ ਤਾਂ ਇਹ ਸਾਰੇ ਮਰਦ ਉੱਠ ਕੇ ਖੜ੍ਹੇ ਹੋ ਗਏ। ਪਹਿਲਾਂ ਇਹ ਸਾਰੇ ਸਿੰਘ ਇਕੱਠੇ ਹੋ ਕੇ ਪਟਿਆਲੇ ਗਏ। 500 ਰੁਪਈਏ ਦੀਆਂ ਪਟਿਆਲੇ ਸ਼ਹਿਰ ਦੇ ਵਿੱਚੋਂ ਇਹਨਾਂ ਨੇ ਪੁਲਿਸ ਵਾਲੀਆਂ ਵਰਦੀਆਂ ਖਰੀਦੀਆਂ। ਸਾਰੇ ਪੁਲਿਸ ਦੀ ਵਰਦੀ ਵਿੱਚ ਪਿੰਡ ਚੱਠੇ ਸੇਖਵਾਂ ਚਲੇ ਗਏ ਤੇ ਜਿਹੜਾ ਇਹ ਕਾਕਾ ਸਿੰਘ ਸੀ, ਇਸ ਨੂੰ ਇਹਨਾਂ ਨੇ ਮੁਲਜ਼ਮ ਬਣਾ ਕੇ ਇਹਦੇ ਹੱਥ ਖੜੀ ਲਾ ਲਈ। ਤੇ ਜਦੋਂ ਬੀਟੀ ਅਫਸਰ ਦੀ ਕੋਠੀ ਮੂਹਰੇ ਪਹੁੰਚੇ ਤਾਂ ਮੂਹਰੇ ਜਿਹੜੇ ਪਹਿਰੇਦਾਰ ਖੜ੍ਹੇ ਸੀ ਉਹਨਾਂ ਨੇ ਪੁੱਛਿਆ, ਤੁਸੀਂ ਕੌਣ ਹੋ? ਇਹਨਾਂ ਨੇ ਆਖਿਆ, ਅਸੀਂ ਪੁਲਿਸ ਅਫਸਰ ਹਾਂ ਤੇ ਇਸ ਮੁਜਰਮ ਨੂੰ ਸਰਕਾਰ ਦੇ ਅੱਗੇ ਪੇਸ਼ ਕਰਨ ਵਾਸਤੇ ਆਏ ਹਾਂ। ਕੋਠੀ ਦਾ ਬੂਹਾ ਖੁੱਲ੍ਹ ਗਿਆ। ਅੱਗੇ ਵਿਹੜੇ ਵਿੱਚ ਅੰਗਰੇਜ਼ ਬੀਟੀ ਤੇ ਉਹਦੇ ਨਾਲ ਹਰਨਾਮੀ ਇਹ ਦੋਨੇ ਟਹਿਲ ਰਹੇ ਸੀ। ਪੁਲਿਸ ਨੂੰ ਆਉਂਦਿਆਂ ਦੇਖ ਕੇ ਉਸ ਨੇ ਸੋਚਿਆ ਕੋਈ ਕੰਮ ਹੋਵੇਗਾ ਰਿਆਸਤ ਦੀ ਪੁਲਿਸ ਨੂੰ, ਤੇ ਇਹਨਾਂ ਨੇ ਜਾਣਸਾਰ ਆਖਿਆ, ਜੀ ਆਹ ਮੁਜਰਮ ਹੈ, ਇਸ ਦੇ ਬਾਰੇ ਗੱਲ ਕਰਨੀ ਹੈ। ਪਰ ਉਹ ਜਿਹੜਾ ਮੁਜਰਮ ਬਣਿਆ ਸੀ ਕਾਕਾ, ਉਹ ਬਣਾਈ ਵੀ ਬਿਉਂਤ ਦੇ ਮੁਤਾਬਕ ਉਸੇ ਵੇਲੇ ਬੀਟੀ ਦੇ ਪੈਰਾਂ 'ਚ ਡਿੱਗ ਪਿਆ, ਜਿਵੇਂ ਮਾਫੀ ਮੰਗ ਰਿਹਾ ਹੋਵੇ। ਪਰ ਉਹ ਪੈਰਾਂ 'ਚ ਡਿੱਗ ਕੇ ਮਾਫੀ ਨਹੀਂ ਸੀ ਮੰਗ ਰਿਹਾ, ਉਹ ਜ਼ਮੀਨ ਤੇ ਡਿੱਗ ਕੇ ਉਹਨੇ ਬੀਟੀ ਦੇ ਪੈਰ ਫੜ ਕੇ ਖਿੱਚ ਲਏ, ਜਿਹਦੇ ਨਾਲ ਉਹ ਅਫਸਰ ਜ਼ਮੀਨ ਤੇ ਡਿੱਗ ਪਿਆ। ਤੇ ਜ਼ਮੀਨ ਤੇ ਉਸ ਦੇ ਡਿੱਗਣ ਦੀ ਦੇਰ ਸੀ ਤੇ ਪਿੰਡ ਝੋਰੜਾਂ ਵਾਲੇ ਲਾਲ ਸਿਉਂ ਤੇ ਕੁੰਡੇ ਗਾਜੀਆਣੇ ਵਾਲੇ ਨੇ ਆਪਣਾ ਧੌੜੀ ਜੁੱਤੀ ਵਾਲਾ ਪੈਰ ਉਸ ਅਫਸਰ ਦੀ ਹਿੱਕ ਤੇ ਰੱਖ ਕੇ ਜਦੋਂ ਮਸਲਿਆ ਤੇ ਅਫਸਰ ਦੀਆਂ ਚੀਕਾਂ ਨਿਕਲ ਗਈਆਂ।
ਫੇਰ ਇਹਨਾਂ ਨੇ ਯਾਦ ਕਰਾਇਆ ਕਿ ਗੁਰੂ ਕੇ ਬਾਗ ਦੇ ਮੋਰਚੇ ਵਿੱਚ ਜਿਵੇਂ ਤੁਸੀਂ ਸਿੰਘਾਂ ਦੀਆਂ ਪਸਲੀਆਂ ਤੇ ਹੱਡੀਆਂ ਤੋੜੀਆਂ ਸੀ, ਉਸ ਵੇਲੇ ਨੂੰ ਯਾਦ ਕਰ, ਕਿੰਨਾ ਕੁ ਦਰਦ ਹੁੰਦਾ ਹੋਵੇਗਾ। ਇਦੂੰ ਪਹਿਲਾਂ ਕਿ ਉਹ ਅੰਗਰੇਜ਼ ਅਫਸਰ ਮਾਫੀ ਮੰਗਦਾ ਜਾਂ ਕੋਈ ਸੁਲ੍ਹਾ ਸਫਾਈ ਦੀ ਗੱਲ ਕਰਦਾ, ਇਹਨਾਂ ਨੇ ਗੋਲੀਆਂ ਮਾਰ-ਮਾਰ ਕੇ ਉਹਦੀ ਛਾਤੀ ਦਾ ਰੌਸ਼ਨਦਾਨ ਬਣਾ ਦਿੱਤਾ। ਤੇ ਜਿਹੜੀ ਹਰਨਾਮੀ ਕੋਲੇ ਖੜ੍ਹੀ ਸੀ, ਹੁਣ ਉਹਨੂੰ ਲੁਕਣ ਨੂੰ ਰਾਹ ਨਾ ਲੱਭੇ, ਉਹ ਜਾਵੇ ਕਿੱਧਰ? ਤੇ ਫਿਰ ਕਾਕਾ ਸਿੰਘ ਨੇ ਆਖਿਆ ਕਿ ਆ ਵੱਡਾ ਰੜਕਦਾ ਹੋਇਆ ਕੰਡਾ ਤੇ ਕੱਢ ਦਿੱਤਾ, ਹੁਣ ਐਸ ਕਾਂ ਗਿਆਰੀ ਨੂੰ ਵੀ ਜਿਉਂਦੀ ਨਾ ਛੱਡ ਕੇ ਜਾਇਓ। ਤਾਂ ਲਾਲ ਸਿਆਂ ਝੋਰੜਾਂ ਵਾਲੇ ਨੇ ਆਖਿਆ ਸੀ ਕਿ ਉਂਝ ਤਾਂ ਅਸੀਂ ਕਦੇ ਇਸਤਰੀ ਤੇ ਵਾਰ ਨਹੀਂ ਕਰਦੇ, ਪਰ ਇਸ ਨੇ ਇਸਤਰੀ ਦੀ ਜਾਤ ਨੂੰ ਕਲੰਕਿਤ ਕੀਤਾ, ਇਹਨੂੰ ਜਿਉਂਦੀ ਰਹਿਣ ਦਾ ਕੋਈ ਹੱਕ ਨਹੀਂ। ਹਰਨਾਮੀ ਤੇ ਸਿੱਟ ਕੇ ਉਹਦਾ ਵੀ ਸਰੀਰ ਗੋਲੀਆਂ ਨਾਲ ਇਹਨਾਂ ਮਰਦਾਂ ਨੇ ਛਲਣੀ ਕਰ ਦਿੱਤਾ। ਲੋਕਾਂ ਨੂੰ ਵੀ ਪਤਾ ਲੱਗਿਆ ਕਿ ਅਫਸਰ ਦੇ ਘਰੇ ਗੋਲੀ ਚੱਲ ਗਈ ਤੇ ਜਾਂਦੇ ਹੋਏ ਲਲਕਾਰ ਕੇ ਪਿੰਡ ਦੀ ਸੱਥ ਵਿੱਚ ਕਹਿ ਕੇ ਗਏ ਸੀ ਕਿ ਪਟਿਆਲੇ ਦੇ ਰਾਜੇ ਨੂੰ ਇੱਕ ਵਾਰ ਫੇਰ ਦੱਸ ਦਿਓ ਕਿ ਉਸ ਦੇ ਆਲਾ ਅਫਸਰ ਨੂੰ ਪਿੰਡ ਗਾਜੀਆਣੇ ਦਾ ਕੁੰਡਾ, ਪਿੰਡ ਦੌਧਰ ਦਾ ਅਰਜਨ ਵੇਲੀ, ਪਿੰਡ ਝੋਰੜਾਂ ਵਾਲਾ ਲਾਲ ਸਿਉਂ, ਪਿੰਡ ਛੀਨੀਵਾਲ ਦਾ ਮੰਗਲ, ਕਾਕਾ, ਕਰਤਾਰਾ, ਫਜਲਾ, ਬਚਨਾ ਤੇ ਭੱਲਾ, ਇਹ ਮਰਦ ਸੋਧ ਕੇ ਗਏ ਐ। ਜੈਕਾਰੇ ਛੱਡਦੇ ਹੋਏ ਪਿੰਡ ਦੀ ਜੂਹ ਵਿੱਚੋਂ ਨਿਕਲੇ। ਪਿੰਡ ਚੱਠੇ ਸੇਖਵਾਂ ਵਾਲਿਆਂ ਨੇ ਵੀ ਸੁੱਖ ਦਾ ਸਾਹ ਲਿਆ, ਕਿਉਂਕਿ ਉਹਨਾਂ ਦੇ ਪਿੰਡ ਕਲੰਕ ਧੋਤਾ ਜਾ ਚੁੱਕਿਆ ਸੀ। ਪਰ ਇਹਨਾਂ ਮਰਦਾਂ ਨੇ ਅੱਗੇ ਕਿਹੜਾ ਡਾਕਾ ਮਾਰਿਆ ਤੇ ਅੱਗੇ ਇਹਨਾਂ ਦੀ ਜ਼ਿੰਦਗੀ ਦਾ ਅੰਤ ਕਿਵੇਂ ਹੋਇਆ, ਇਹ ਸਾਰਾ ਕੁਝ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਚੈਨਲ THRONE PUNJAB ਦੀ ਟੀਮ ਨੂੰ ਇੱਥੇ ਹੀ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।